ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਅਮਰੀਕਾ ਦੇ ਵਾਂਗ ਹੁਣ ਭਾਰਤੀਆਂ ਨੂੰ, ਪੰਜਾਬੀਆਂ ਨੂੰ ਡਿਪੋਰਟ ਕਰਨ ਦੀ ਧਮਕੀ ਜਿਹੜੀ ਹੈ ਉਹ ਕੈਨੇਡਾ ਦੇ ਵੱਲੋਂ ਵੀ ਦੇ ਦਿੱਤੀ ਗਈ ਹੈ ਔਰ ਕੌਣ ਡਿਪੋਰਟ ਕਰੇਗਾ ਉਹ ਵੀ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਏ ਗਏ ਇਲਜ਼ਾਮ, ਜਿਹੜਾ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਦੇ ਵੱਲੋਂ ਜ਼ਹਿਰੀਲਾ ਪਾਣੀ ਦਿੱਲੀ ਦੇ ਲੋਕਾਂ ਨੂੰ ਭੇਜਿਆ ਜਾ ਰਿਹਾ, ਪ੍ਰਧਾਨ ਮੰਤਰੀ ਮੋਦੀ ਦਾ ਤਿੱਖਾ ਜਵਾਬ ਜਿਹੜਾ ਦਿੱਤਾ ਹੈ, ਗੁੱਸੇ ਹੋ ਗਏ ਨੇ। ਸੋ ਇਸ ਦੇ ਨਾਲ ਹੀ ਗੱਲ ਕਰਾਂਗੇ ਕਿ ਬੀਤੇ ਰਾਤ ਪ੍ਰਯਾਗਰਾਜ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਕਈ ਲੋਕਾਂ ਦੀਆਂ ਜਾਨਾਂ ਚਲੇ ਗਈਆਂ। ਉਹ ਘਟਨਾ ਕਿਵੇਂ ਵਾਪਰੀ ਹੈ ਔਰ ਉਸ ਘਟਨਾ ਦਾ ਕਾਰਨ ਕੀ ਰਿਹਾ ਹੈ, ਉਹਦੇ ਤੇ ਚਰਚਾ ਕਰਾਂਗੇ। ਸੋ ਆਓ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਿਵੇਂ ਹੀ ਸਹੁੰ ਚੁੱਕਦੇ ਨੇ, ਉਹਨਾਂ ਦੇ ਵੱਲੋਂ ਕੜੇ ਸਖਤ ਐਕਸ਼ਨ ਜਿਹੜੇ ਆ ਪੂਰੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਲੋਕ ਅਮਰੀਕਾ ਦੇ ਵਿੱਚ ਐਂਟਰ ਹੋਏ ਨੇ ਜਾਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਦੇ ਉੱਪਰ ਸ਼ਿਕੰਜੇ ਕੱਸੇ ਗਏ ਔਰ ਆਪਦੇ ਆਪਦੇ ਮੁਲਕਾਂ ਨੂੰ ਡਿਪੋਰਟ ਕਰਨਾ ਉਹਨਾਂ ਲੋਕਾਂ ਨੂੰ ਸ਼ੁਰੂ ਕਰ ਦਿੱਤਾ ਗਿਆ। ਸ਼ਾਇਦ ਕੈਨੇਡਾ ਦੇ ਲੋਕ ਵੀ ਇਹੀ ਚਾਹੁੰਦੇ ਹੋਣਗੇ, ਕਿਉਂਕਿ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਜਿਹੜੇ ਮੁਲਕਾਂ ਦੇ ਵਿੱਚ ਵੀ ਪ੍ਰਵਾਸੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਆ ਕੇ ਰਹਿ ਰਹੇ ਨੇ, ਉਹਨਾਂ ਦੇ ਆਉਣ ਦੇ ਨਾਲ ਜਿਹੜੇ ਉੱਥੇ ਦੇ ਲੋਕਲ ਵਸਨੀਕ ਨੇ ਉਹਨਾਂ ਦੇ ਕੰਮਾਂ ਦੇ ਵਿੱਚ ਉਹਨਾਂ ਨੂੰ ਘਾਟ ਮਹਿਸੂਸ ਹੋਈ ਹੈ। ਉੱਥੇ ਥੋੜੀ ਮਹਿੰਗਾਈ ਵੀ ਵਧੀ ਹੈ ਉਹਨਾਂ ਦੇ ਆਉਣ ਦੇ ਨਾਲ, ਜਿਵੇਂ ਕਿਰਾਏ ਦੇ ਮਕਾਨ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ। ਸੋ ਉਹਨਾਂ ਦੇ ਲੋਕਾਂ ਦੇ ਵੱਲੋਂ ਹੁਣ ਇਹ ਗੱਲ ਜ਼ਰੂਰ ਇਹ ਸਾਹਮਣੇ ਆ ਰਹੀ ਸੀ ਕਿ ਸਾਡੇ ਜਿਹੜੇ ਲੋਕਲ ਵਸਨੀਕ ਨੇ ਉਹਨਾਂ ਦਾ ਰਾਜ ਹੀ ਹੋਣਾ ਚਾਹੀਦਾ। ਸੋ ਉਸ ਤੋਂ ਬਾਅਦ ਟਰੰਪ ਦੇ ਵੱਲੋਂ ਜਿਹੜੇ ਸ਼ਿਕੰਜੇ ਕੱਸੇ ਗਏ ਨੇ, ਕਈ ਮੁਲਕਾਂ ਦੇ ਵਿੱਚ ਜਿਹੜੇ ਲੋਕ ਨੇ ਉੱਥੇ ਦੇ, ਉਹਨਾਂ ਦੇ ਵੱਲੋਂ ਇਹਦੀ ਸਰਾਹਨਾ ਵੀ ਕੀਤੀ ਗਈ। ਸੋ ਹੁਣ ਸ਼ਾਇਦ ਕੈਨੇਡਾ ਦੇ ਵਿੱਚ ਵੀ ਇਹ ਗੱਲ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਉੱਥੇ ਦੀਆਂ ਚੋਣਾਂ ਹੋਣ ਵਾਲੀਆਂ ਨੇ ਉਸ ਦੇ ਵਿੱਚ ਮਾਰ ਕਰੇਗੀ। ਸੋ ਇਸੇ ਕਰਕੇ ਕੈਨੇਡਾ ਦੇ ਵਿੱਚ ਪੰਜਾਬੀ ਮੂਲ ਦੀ ਸਾਬਕਾ ਕੈਨੇਡੀਅਨ ਸਾਂਸਦ ਰੂਬੀ ਢੱਲਾ ਦਾ ਇੱਕ ਵੱਡਾ ਬਿਆਨ ਆਇਆ ਹੈ। ਦਰਅਸਲ ਲਿਬਰਲ ਪਾਰਟੀ ਦੇ ਵੱਲੋਂ ਉਹਨਾਂ ਦੇ ਵੱਲੋਂ ਦਾਅਵੇਦਾਰੀ ਪੇਸ਼ ਕੀਤੀ ਗਈ ਹੈ। ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸੀ ਕੈਨੇਡਾ ਦੇ, ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਔਰ ਇਸ ਟਾਈਮ ਉਹ ਕਾਰਜਕਾਰੀ ਪ੍ਰਧਾਨ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਨੇ। ਔਰ ਇਸ ਮੌਕੇ ਦੇ ਉੱਤੇ ਹੁਣ ਜਿਹੜੀਆਂ ਚੋਣਾਂ ਆਉਣ ਵਾਲੀਆਂ ਨੇ ਉਸ ਦੇ ਲਈ ਭਾਰਤੀ ਮੂਲ ਦੀ, ਪੰਜਾਬ ਮੂਲ ਦੀ ਰੂਬੀ ਢੱਲਾ, ਜਿਹੜੇ ਸਾਬਕਾ ਐਮਪੀ ਰਹੇ ਨੇ, ਸਾਬਕਾ ਸੰਸਦ ਮੈਂਬਰ ਨੇ, ਉਹਨਾਂ ਦੇ ਵੱਲੋਂ ਦਾਅਵੇਦਾਰੀ ਪੇਸ਼ ਕੀਤੀ ਗਈ ਸੀ ਔਰ ਲਿਬਰਲ ਪਾਰਟੀ ਨੇ ਉਹਨਾਂ ਨੂੰ ਆਪਦਾ ਕੈਂਡੀਡੇਟ ਵੀ ਬਣਾ ਦਿੱਤਾ ਹੈ। ਸੋ ਹੁਣ ਰੂਬੀ ਢੱਲਾ ਦੇ ਵੱਲੋਂ ਅੱਜ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਵੀਡੀਓ ਜਾਰੀ ਕਰਕੇ ਉਹਨਾਂ ਨੇ ਵੱਡੀਆਂ ਗੱਲਾਂ ਕਰ ਦਿੱਤੀਆਂ ਨੇ। ਰੂਬੀ ਢੱਲਾ ਨੇ ਕਿਹਾ ਹੈ ਕਿ ਜੇਕਰ ਉਹਨਾਂ ਨੂੰ ਕੈਨੇਡਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਐਕਸ਼ਨ ਹੋਏਗਾ, ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਰਹਿ ਰਹੇ 5 ਲੱਖ ਲੋਕਾਂ ਨੂੰ ਡਿਪੋਰਟ ਕੀਤਾ ਜਾਏਗਾ, ਮਤਲਬ ਉਹਨਾਂ ਦੇ ਮੁਲਕਾਂ ਦੇ ਵਿੱਚ ਵਾਪਸ ਭੇਜਿਆ ਜਾਏਗਾ, ਜਿਵੇਂ ਅਮਰੀਕਾ ਭੇਜ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਲੋਕ ਕੈਨੇਡਾ ਦੇ ਵਿੱਚ ਆ ਰਹੇ ਨੇ ਉਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਏਗਾ, ਉਹਨਾਂ ਨੂੰ ਰੋਕਿਆ ਜਾਏਗਾ ਔਰ ਟਰੂਡੋ ਦੀ ਥਾਂ ਦੇ ਉੱਤੇ ਪੀਐਮ ਬਣੀ ਤੇ ਗੈਰ ਕਾਨੂੰਨੀ ਪ੍ਰਵਾਸੀ ਬਾਹਰ ਕੱਢੇ ਜਾਣਗੇ। ਵੱਡੀਆਂ ਗੱਲਾਂ ਜਿਹੜੀਆਂ ਰੂਬੀ ਢੱਲਾ ਦੇ ਵੱਲੋਂ ਕੀਤੀਆਂ ਗਈਆਂ ਨੇ, ਕਿਉਂਕਿ ਕੈਨੇਡਾ ਦੇ ਵਿੱਚ ਆਮ ਤੌਰ ਦੇ ਉੱਤੇ ਭਾਰਤੀ ਬਹੁਤ ਨੇ, ਗੁਜਰਾਤੀ ਖਾਸ ਕਰ, ਪੰਜਾਬੀ ਖਾਸ ਕਰ, ਬਹੁਤ ਸਾਰੇ ਲੋਕ ਰਹਿ ਰਹੇ ਨੇ। ਔਰ ਹੁਣ ਜਿਵੇਂ ਅਮਰੀਕਾ ਦੇ ਵਿੱਚੋਂ ਲੋਕ ਆਪਣੇ ਆਪ ਵੀ ਆਉਣਾ ਸ਼ੁਰੂ ਹੋ ਗਏ ਨੇ ਕਈ ਤੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਔਰ 18,000 ਭਾਰਤੀਆਂ ਨੂੰ ਡਿਪੋਰਟ ਕਰਨ ਦਾ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਫੈਸਲਾ ਲਿਆ ਜਾਏਗਾ, ਕਿਉਂਕਿ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਤਾਂ ਉਂਗਲੀਆਂ ਦੇ ਉੱਤੇ ਲੋਕ ਗਿਣਾਏ ਜਾ ਰਹੇ ਨੇ ਕਿ ਜਿਹੜੇ ਲੋਕਾਂ ਨੂੰ ਕਿਹੜੇ-ਕਿਹੜੇ ਮੁਲਕ ਦੇ ਵਿੱਚ ਵਾਪਸ ਭੇਜਣਾ, ਕਿਉਂਕਿ ਪਿਛਲੇ 4 ਸਾਲਾਂ ਦੇ ਵਿੱਚ ਜਦੋਂ ਬਾਈਡਨ ਦੇ ਵੱਲੋਂ ਸਰਕਾਰ ਸਾਂਭੀ ਜਾਂਦੀ ਹੈ, 4 ਸਾਲ ਦਾ ਜਿਹੜਾ ਉਹਨਾਂ ਦਾ ਕਾਰਜਕਾਲ ਸੀ, ਉਸ ਦੇ ਵਿੱਚ ਸ਼ਾਇਦ ਡੋਨਲਡ ਟਰੰਪ ਦੇ ਵੱਲੋਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦੇ ਉੱਪਰ ਅੰਦਰੂਨੀ ਤੌਰ ਤੇ ਕੰਮ ਕੀਤਾ ਗਿਆ, ਜਿਸ ਦੇ ਲਈ ਉਹਨਾਂ ਦੇ ਵੱਲੋਂ ਆਉਂਦੇ ਸਾਰ ਹੀ ਉਹਨਾਂ ਚੀਜ਼ਾਂ ਤੇ ਐਕਸ਼ਨ ਕੀਤੇ ਜਾ ਰਹੇ ਨੇ। ਸੋ ਹੁਣ ਅਮਰੀਕਾ ਜਿਵੇਂ ਡਿਪੋਰਟ ਕਰ ਰਿਹਾ ਲੋਕਾਂ ਨੂੰ, ਆਉਣ ਵਾਲੇ ਟਾਈਮ ਦੇ ਉੱਪਰ ਜੇਕਰ ਲਿਬਰਲ ਪਾਰਟੀ ਨੂੰ, ਜਸਟਿਨ ਟਰੂਡੋ ਦੀ ਜਿਹੜੀ ਪਾਰਟੀ ਹੈ, ਹੁਣ ਤੇ ਉਹ ਪ੍ਰਧਾਨ ਨਹੀਂ ਰਹੇ, ਪਰ ਉਹਨਾਂ ਦੀ ਪਾਰਟੀ ਦੀ ਰੂਬੀ ਢੱਲਾ, ਉਹਨਾਂ ਨੇ ਕਿਹਾ ਕਿ ਜੇਕਰ ਲਿਬਰਲ ਪਾਰਟੀ ਨੂੰ ਕੈਨੇਡਾ ਦੇ ਲੋਕ ਇੱਕ ਵਾਰ ਫਿਰ ਤੋਂ ਸੇਵਾ ਦਾ ਮੌਕਾ ਦਿੰਦੇ ਨੇ ਤੇ ਵੱਡੇ ਪੱਧਰ ਤੇ ਲੋਕ ਜਿਹੜੇ ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। 5 ਲੱਖ ਦੀ ਗਿਣਤੀ ਉਹਨਾਂ ਨੇ ਦੱਸੀ ਹੈ ਕਿ 5 ਲੱਖ ਲੋਕਾਂ ਨੂੰ ਡਿਪੋਰਟ ਕਰਾਂਗੇ। ਉਹਦੇ ਵਿੱਚ ਭਾਰਤੀ ਕਿੰਨੇ ਨੇ, ਪੰਜਾਬੀ ਕਿੰਨੇ ਨੇ, ਉਹ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗ ਜਾਏਗਾ। ਪਰ ਉਹਨਾਂ ਨੇ ਇੱਕ ਗੱਲ ਹੋਰ ਖਾਸ ਕੀਤੀ ਹੈ ਵੀ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਆ ਰਹੇ ਨੇ, ਉਹਨਾਂ ਤੇ ਵੀ ਸ਼ਿਕੰਜੇ ਕੱਸੇ ਜਾਣਗੇ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਦੀ ਸਰਕਾਰ ਦੁਬਾਰਾ ਤੋਂ ਬਣ ਜਾਂਦੀ ਹੈ ਤੇ ਅਮਰੀਕਾ ਦੇ ਵਾਂਗ ਕੈਨੇਡਾ ਦੇ ਵੱਲੋਂ ਵੀ ਸਖਤ ਐਕਸ਼ਨ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਲੋਕਾਂ ਦੇ ਉੱਪਰ ਲਿਆ ਜਾਏਗਾ। ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਲਗਭਗ 17-18 ਦਿਨਾਂ ਤੋਂ ਮਹਾਕੁੰਭ ਦਾ ਆਯੋਜਨ ਪ੍ਰਯਾਗਰਾਜ ਦੇ ਵਿੱਚ ਚੱਲ ਰਿਹਾ ਹੈ ਔਰ ਅੱਜ ਮੌਨੀ ਅਮਾਵਸਿਆ ਹੈ, 29 ਜਨਵਰੀ ਦਾ ਦਿਨ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਸ਼ਨਾਨ ਕਰਨ ਦੇ ਲਈ ਪਹੁੰਚਣੇ ਸੀ। ਔਰ ਉੱਤਰ ਪ੍ਰਦੇਸ਼ ਸਰਕਾਰ ਦਾ ਇਹ ਅਨੁਮਾਨ ਸੀ ਕਿ ਮੌਨੀ ਅਮਾਵਸਿਆ ਯਾਨੀ ਕਿ 29 ਜਨਵਰੀ ਨੂੰ 10 ਕਰੋੜ ਦੇ ਕਰੀਬ ਲੋਕ ਜਿਹੜੇ ਆ ਉਹ ਪ੍ਰਯਾਗਰਾਜ ਪਹੁੰਚਣਗੇ, ਪਰ ਉਸ ਤੋਂ ਪਹਿਲਾਂ ਹੀ ਬੀਤੇ ਕੱਲ੍ਹ ਹੀ ਲੋਕ ਜਿਹੜੇ ਸੀ ਉਹ ਪਹੁੰਚਣੇ ਸ਼ੁਰੂ ਹੋ ਗਏ ਪ੍ਰਯਾਗਰਾਜ ਕੁੰਭ ਦੇ ਉੱਤੇ ਔਰ ਕੱਲ੍ਹ ਹੀ 5 ਕਰੋੜ ਲੋਕਾਂ ਦੇ ਵੱਲੋਂ ਇਸ਼ਨਾਨ ਕਰ ਲਿਆ ਗਿਆ ਸੀ ਔਰ ਅੱਜ 10 ਕਰੋੜ ਲੋਕਾਂ ਦੇ ਪਹੁੰਚਣ ਦਾ ਅਨੁਮਾਨ ਸੀ, ਪਰ ਉਮੀਦ ਤੋਂ ਵੱਧ ਲੋਕ ਬੀਤੇ ਰਾਤ ਹੀ ਪਹੁੰਚ ਗਏ ਸੀ, ਜਿਸ ਤੋਂ ਬਾਅਦ ਲੋਕਾਂ ਨੇ ਸਵੇਰੇ 4 ਵਜੇ ਇਸ਼ਨਾਨ ਸ਼ੁਰੂ ਕਰਨਾ ਸੀ ਔਰ 1:30 ਵਜੇ ਦੇ ਕਰੀਬ ਐਸੀ ਮੰਦਭਾਗੀ ਘਟਨਾ ਵਾਪਰਦੀ ਹੈ ਕਿ ਵੱਧ ਗਿਣਤੀ ਦੇ ਵਿੱਚ ਲੋਕ ਆਉਣ ਦੇ ਨਾਲ ਉੱਥੇ ਇੱਕ ਅਫਵਾਹ ਫੈਲਦੀ ਹੈ, ਜਿਸ ਦੇ ਨਾਲ ਥੋੜ੍ਹੀ ਭਗਦੜ ਮਚਦੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਸਵੇਰ ਤੱਕ ਕਿ 13 ਤੋਂ 14 ਲੋਕਾਂ ਦੀ ਮੌਤ ਹੋ ਗਈ ਹੈ, ਪਰ ਹੁਣ ਜਿਹੜਾ ਅੰਕੜਾ ਹੈ ਉਹ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਕ 30 ਤੋਂ 35 ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਹਦੀ ਪੁਸ਼ਟੀ ਅਧਿਕਾਰਕ ਤੌਰ ਦੇ ਉੱਤੇ ਉੱਤਰ ਪ੍ਰਦੇਸ਼ ਸਰਕਾਰ ਨੇ ਨਹੀਂ ਕੀਤੀ ਹੈ, ਪਰ 13 ਤੋਂ 15 ਲੋਕਾਂ ਦੀ ਮੌਤ ਦੀ ਜਿਹੜੀ ਗੱਲ ਹੈ ਉਹ ਸਰਕਾਰ ਦੇ ਵੱਲੋਂ ਵੀ ਕੀਤੀ ਜਾ ਰਹੀ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਹੁਣ ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ 30 ਤੋਂ 40 ਲੋਕਾਂ ਦੀ ਮੌਤ ਹੋਈ ਹੈ। ਇਹ ਦੇਖਣਾ ਹੋਏਗਾ ਔਰ ਦੱਸਿਆ ਜਾ ਰਿਹਾ ਕਿ ਕੁਝ ਲੋਕ ਅਜੇ ਵੀ ਗੰਭੀਰ ਨੇ, ਗਿਣਤੀ ਹੋਰ ਵੱਧ ਸਕਦੀ ਹੈ ਕਿਉਂਕਿ ਸਵੇਰ ਦੀ ਇਹ ਗਿਣਤੀ ਵਧੀ ਹੈ। ਪਰ ਹੁਣ ਇਸ ਦੇ ਉੱਤੇ ਆਉਣ ਵਾਲੇ ਟਾਈਮ ਤੇ ਕੀ ਕੁਝ ਆਂਦਾ ਸਾਹਮਣੇ ਉਹ ਦੇਖਣਾ ਹੋਏਗਾ। ਪਰ ਯੋਗੀ ਆਦਿੱਤਿਆਨਾਥ ਦੇ ਵੱਲੋਂ ਕਿਹਾ ਗਿਆ ਹੈ ਕਿ ਪ੍ਰਧਾਨ ਮੰਤਰੀ ਮੋਦੀ ਮੇਰੇ ਟੱਚ ਦੇ ਵਿੱਚ ਨੇ ਲਗਾਤਾਰ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਕਿਹਾ ਗਿਆ ਕਿ ਮੈਂ ਉੱਤਰ ਪ੍ਰਦੇਸ਼ ਸਰਕਾਰ ਦੇ ਟੱਚ ਦੇ ਵਿੱਚ ਹਾਂ ਔਰ ਅਸੀਂ ਇੱਕ ਦੂਸਰੇ ਦੇ ਨਾਲ ਗੱਲ ਕਰ ਰਹੇ ਹਾਂ। ਯੋਗੀ ਆਦਿੱਤਿਆਨਾਥ ਨੇ ਇਸ ਮੌਕੇ ਤੇ ਕਿਹਾ ਕਿ ਲੋਕਾਂ ਨੂੰ ਸੰਯਮ ਵਰਤਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਸ਼ਰਧਾਲੂ ਸੰਗਮ ਤੇ ਇਸ਼ਨਾਨ ਕਰਨ ਦੇ ਲਈ ਪਹੁੰਚ ਰਹੇ ਨੇ ਔਰ ਗੰਗਾ ਹਰੇਕ ਜਗ੍ਹਾ ਤੇ ਪਵਿੱਤਰ ਹੈ, ਜਿਹੜੀ ਜਗ੍ਹਾ ਤੇ ਉਹ ਮੌਜੂਦ ਨੇ ਉੱਥੇ ਹੀ ਉਹਨਾਂ ਦੇ ਵੱਲੋਂ ਇਸ਼ਨਾਨ ਕਰ ਲੈਣਾ ਚਾਹੀਦਾ ਹੈ। ਦਰਅਸਲ ਲੋਕਾਂ ਦੇ ਵੱਲੋਂ ਇੱਕ ਕੁਝ ਉਹਨਾਂ ਦੇ ਅੰਦਰ ਕੁਝ ਐਸੀਆਂ ਚੀਜ਼ਾਂ ਹੁੰਦੀਆਂ ਨੇ, ਇੱਕ ਸੰਗਮ ਨੋਜ਼ ਹੈ ਜਿਹੜਾ ਸੰਗਮ ਨੋਜ਼ ਬਣਿਆ ਹੋਇਆ, ਬਹੁਤ ਸਾਰੇ ਲੋਕਾਂ ਦੀ ਕੋਸ਼ਿਸ਼ ਰਹਿੰਦੀ ਹੈ ਸੰਗਮ ਤੇ ਜਾ ਕੇ ਕਿ ਸੰਗਮ ਨੋਜ਼ ਦੇ ਰਾਹੀਂ ਜਿਹੜੇ ਦਰਸ਼ਨ ਕੀਤੇ ਜਾਣ, ਪਰ ਉੱਥੇ ਦੇ ਕੁਝ ਲੋਕਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸੰਗਮ ਨੋਜ਼ ਦੇ ਵੱਲ ਜਿਹੜਾ ਜਾਣ ਵਾਲਾ ਰਸਤਾ ਹੈ ਉਸ ਦੇ ਉਹ ਸਿੰਗਲ ਰੋਡ ਹੈ, ਸਿੰਗਲ ਰਸਤਾ ਹੈ, ਮਤਲਬ ਕਿ ਲੋਕ ਸੰਗਮ ਨੋਜ਼ ਤੇ ਜਾ ਵੀ ਉਸੇ ਪਾਸਿਓਂ ਰਹੇ ਨੇ, ਜਿਹੜੇ ਇਸ਼ਨਾਨ ਕਰਕੇ ਆਉਂਦੇ ਨੇ ਆ ਵੀ ਉਸੇ ਪਾਸਿਓਂ ਰਹੇ ਨੇ। ਇਸ ਕਰਕੇ ਜਦੋਂ ਭਗਦੜ ਮੱਚਦੀ ਹੈ ਤੇ ਉੱਥੇ ਲੋਕਾਂ ਨੂੰ ਇੱਧਰ ਉੱਧਰ ਭੱਜਣ ਦਾ ਰਾਹ ਨਹੀਂ ਮਿਲਿਆ, ਜਿਸ ਦੇ ਕਰਕੇ ਕੁਝ ਲੋਕ ਜਿਹੜੇ ਥੱਲੇ ਡਿੱਗੇ, ਉਹ ਉੱਥੇ ਦੱਬੇ ਗਏ, ਦਰੜੇ ਗਏ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਔਰ ਉੱਥੇ ਕੁਝ ਪੁਲ ਬਣੇ ਹੋਏ ਨੇ ਸਥਾਈ ਰੂਪ ਦੇ ਉੱਪਰ। ਉਹਨਾਂ ਨੇ ਕਿਹਾ ਕਿ ਉਹ ਚੱਲ ਨਹੀਂ ਸੀ ਰਹੇ ਰਾਤ ਨੂੰ, ਕਿਉਂਕਿ ਉਹ ਸਵੇਰੇ ਚੱਲਣੇ ਸੀ, ਇਸ ਕਰਕੇ ਵੀ ਇਹ ਘਟਨਾ ਵਾਪਰੀ ਹੈ। ਨਾਲ ਹੀ ਮੁੱਖ ਮੰਤਰੀ ਦੇ ਵੱਲੋਂ, ਯੋਗੀ ਆਦਿੱਤਿਆਨਾਥ ਦੇ ਵੱਲੋਂ ਕਿਹਾ ਗਿਆ ਕਿ ਕੁਝ ਲੋਕਾਂ ਨੂੰ ਲੱਗਦਾ ਕਿ ਸੰਗਮ ਜ਼ੋਨ ਦੇ ਉੱਪਰ ਹੀ ਜਾ ਕੇ ਇਸ਼ਨਾਨ ਕਰਨਾ ਹੈ। ਉਹਨਾਂ ਨੇ ਕਿਹਾ ਕਿ ਗੰਗਾ ਸਾਰੇ ਪਾਸੇ ਹੀ ਪਵਿੱਤਰ ਹੈ, ਤੁਸੀਂ ਜਿਹੜੇ ਜਿਹੜੇ ਸਥਾਨ ਤੇ ਵੀ ਹੋ, ਜਦੋਂ ਤੁਸੀਂ ਕੁੰਭ ਤੇ ਪਹੁੰਚ ਗਏ, ਜਿੱਥੇ ਤੁਹਾਨੂੰ ਇਸ਼ਨਾਨ ਕਰਨ ਦਾ ਸਹੀ ਮੌਕਾ ਲੱਗਦਾ ਹੈ, ਜਿੱਥੇ ਤੁਹਾਨੂੰ ਲੱਗਦਾ ਕਿ ਇੱਥੇ ਇਸ਼ਨਾਨ ਕੀਤਾ ਜਾ ਸਕਦਾ ਹੈ, ਤੁਹਾਨੂੰ ਉੱਥੇ ਇਸ਼ਨਾਨ ਕਰ ਲੈਣਾ ਚਾਹੀਦਾ। ਤੁਸੀਂ ਸੰਗਮ ਜ਼ੋਨ ਤੱਕ ਪਹੁੰਚਣ ਦੀ ਕੋਸ਼ਿਸ਼ ਨਾ ਕਰੋ। ਇਹੀ ਕਾਰਨ ਹੈ ਕਿ ਸੰਗਮ ਜ਼ੋਨ ਵੱਲ ਨੂੰ ਜਾਂਦੇ ਲੋਕਾਂ ਦੇ ਨਾਲ ਇਹ ਹਾਦਸਾ ਵਾਪਰਿਆ। ਅੱਜ ਮੌਨੀ ਅਮਾਵਸਿਆ ਦੇ ਉੱਤੇ ਸਾਰੇ ਅਖਾੜਿਆਂ ਦੇ ਵੱਲੋਂ ਸ਼ਾਹੀ ਇਸ਼ਨਾਨ ਕੀਤਾ ਜਾਣਾ ਸੀ, ਅੰਮ੍ਰਿਤ ਇਸ਼ਨਾਨ ਜਿਸ ਨੂੰ ਕਿਹਾ ਜਾਂਦਾ ਹੈ, ਉਹ ਕੀਤਾ ਜਾਣਾ ਸੀ, ਪਰ ਸਾਰੇ ਮਠਾਂ ਦੇ ਨਾਲ ਰਾਤ ਇਹ ਗੱਲ ਜਦੋਂ ਭਗਦੜ ਮੱਚਦੀ ਹੈ, ਉਸ ਤੋਂ ਬਾਅਦ ਉੱਤਰ ਪ੍ਰਦੇਸ਼ ਸਰਕਾਰ ਦੇ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਆਸ਼ਵਾਸਨ ਦਿੱਤਾ ਸਾਰੇ ਮਠਾਧੀਸ਼ ਜਿਹੜੇ ਨੇ, ਜਿੰਨੇ ਵੀ ਅਖਾੜਿਆਂ ਦੇ ਮੁਖੀ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਲਕੁਲ ਜਿਹੜੇ ਹੁਣ ਲੋਕ ਪਹੁੰਚੇ ਹੋਏ ਨੇ, ਤੁਸੀਂ ਪਹਿਲਾਂ ਉਹਨਾਂ ਦਾ ਇਸ਼ਨਾਨ ਕਰਾਓ, ਉਸ ਤੋਂ ਬਾਅਦ ਅਖਾੜੇ ਇਸ਼ਨਾਨ ਕਰ ਲੈਣਗੇ। ਮਤਲਬ ਕਿ ਅਖਾੜਿਆਂ ਨੇ ਉੱਤਰ ਪ੍ਰਦੇਸ਼ ਸਰਕਾਰ ਦੀ ਹਰੇਕ ਗੱਲ ਨੂੰ ਮੰਨਿਆ ਔਰ ਇਸ ਕਰਕੇ ਉਹਨਾਂ ਦੇ ਵੱਲੋਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਦੋਂ ਸਾਧੂ ਨਿਕਲਦੇ ਨੇ ਤੇ ਕਈ ਲੱਖ ਉਹਨਾਂ ਦੀ ਗਿਣਤੀ ਹੁੰਦੀ ਹੈ ਔਰ ਜਦੋਂ ਉਹਨਾਂ ਦੀ ਗਿਣਤੀ ਵੱਧਦੀ ਹੈ ਅੱਗੇ ਤੇ ਬਹੁਤ ਸਾਰੇ ਲੋਕਾਂ ਨੂੰ ਸਾਈਡਾਂ ਤੇ ਹੋ ਕੇ ਖੜਨਾ ਪੈਂਦਾ, ਫਿਰ ਉਹ ਸਾਧੂ ਇਸ਼ਨਾਨ ਕਰਦੇ ਨੇ, ਉਸ ਤੋਂ ਬਾਅਦ ਉਹ ਵਾਪਸ ਜਾਂਦੇ ਨੇ, ਉਸ ਤੋਂ ਬਾਅਦ ਆਮ ਲੋਕ ਇਸ਼ਨਾਨ ਕਰ ਪਾਉਂਦੇ ਨੇ। ਪਰ ਗਿਣਤੀ ਐਡੀ ਵੱਡੀ ਹੋ ਗਈ ਹੈ, ਪ੍ਰਯਾਗਰਾਜ ਤੇ ਪਹੁੰਚ ਗਈ ਹੈ ਸੰਗਤ, ਔਰ ਇਸ ਕਰਕੇ ਅਖਾੜਿਆਂ ਦੇ ਜਿਹੜੇ ਮੁਖੀ ਨੇ ਉਹਨਾਂ ਨੇ ਕਿਹਾ ਕਿ ਪਹਿਲਾਂ ਲੋਕਾਂ ਨੂੰ ਇਸ਼ਨਾਨ ਕਰਨ ਦਿਓ, ਉਸ ਤੋਂ ਬਾਅਦ ਅਸੀਂ ਫਿਰ ਨਿਕਲਾਂਗੇ। ਸੋ ਇਸ ਟਾਈਮ ਸਥਿਤੀ ਜਿਹੜੀ ਹੈ ਬਿਲਕੁਲ ਸਥਿਰ ਬਣੀ ਹੋਈ ਹੈ, ਲੋਕ ਇਸ਼ਨਾਨ ਕਰ ਰਹੇ ਨੇ ਔਰ 10 ਕਰੋੜ ਦੇ ਕਰੀਬ ਅੱਜ ਲੋਕ ਜਿਹੜੇ ਨੇ ਸੰਗਮ ਪ੍ਰਯਾਗਰਾਜ ਦੇ ਉੱਤੇ ਡੁਬਕੀ ਲਗਾਉਣ ਦੇ ਲਈ ਪਹੁੰਚੇ ਨੇ ਔਰ ਉਸ ਦੇ ਵਿੱਚ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਔਰ ਇਸ ਕਰਕੇ ਜੇ ਤੁਸੀਂ ਘਰ ਬੈਠੇ ਹੋ ਤੇ ਇਸ ਗੱਲ ਦੇ ਵਿੱਚ ਪੈਨਿਕ ਹੋਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਕਿ ਇਹ ਘਟਨਾ ਵਾਪਰ ਗਈ, ਕਿ ਬਹੁਤ ਕੁਝ ਹੋ ਗਿਆ, ਕਿਉਂਕਿ ਜਦੋਂ ਕਈ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਤੇ ਛੋਟੀ ਜਿਹੀ ਗੱਲ ਦੇ ਨਾਲ, ਭਗਦੜ ਮਚਣ ਦੇ ਨਾਲ, ਅਫਵਾਹ ਫੈਲਣ ਦੇ ਨਾਲ ਐਸੀ ਘਟਨਾ ਵਾਪਰ ਜਾਂਦੀ ਹੈ। ਪਰ ਹੁਣ ਸਰਕਾਰ ਦੇ ਵੱਲੋਂ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਉੱਤੇ ਤੁਸੀਂ ਯਕੀਨ ਨਾ ਕਰੋ। ਸਰਕਾਰ ਦੇ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਜਾਂ ਫਿਰ ਜੋ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਉੱਥੇ ਗਾਈਡ ਕੀਤਾ ਜਾ ਰਿਹਾ, ਉਸ ਤਰੀਕੇ ਦੇ ਨਾਲ ਹੀ ਤੁਸੀਂ ਚੱਲੋ। ਗਿਣਤੀ ਐਡੀ ਵੱਡੀ ਹੋ ਗਈ ਹੈ, ਪੂਰੀ ਦੁਨੀਆ ਤੋਂ ਲੋਕ ਪਹੁੰਚ ਰਹੇ ਨੇ। ਉਸ ਤੋਂ ਬਾਅਦ ਅਯੋਧਿਆ ਦੇ ਜਿਹੜੇ ਰਾਮ ਜਨਮ ਭੂਮੀ ਟਰਸਟ ਦੇ ਵੱਲੋਂ ਚੰਪਤ ਰਾਏ ਹੁਣਾਂ ਦੇ ਵੱਲੋਂ ਵੀ ਇੱਕ ਬੇਨਤੀ ਲੋਕਾਂ ਨੂੰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਪ੍ਰਯਾਗਰਾਜ ਦੂਰ ਦੁਰਾਡੇ ਤੋਂ ਨਤਮਸਤਕ ਹੋਣ ਦੇ ਲਈ ਆ ਰਹੇ ਨੇ, ਸੰਗਮ ਦੇ ਵਿੱਚ ਡੁਬਕੀ ਲਗਾਉਣ ਦੇ ਲਈ ਆ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਉਹ ਲੋਕ ਫਿਰ ਸੰਗਮ ਤੋਂ ਬਾਅਦ ਅਯੋਧਿਆ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ ਜਾ ਰਹੇ ਨੇ ਔਰ ਅਯੋਧਿਆ ਮੰਦਿਰ ਦੇ ਵਿੱਚ ਵੀ ਇੰਤਜ਼ਾਮ ਜਿਹੜੇ ਨੇ ਉਹ ਛੋਟੇ ਪੈ ਗਏ ਨੇ, ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ, ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਅਯੋਧਿਆ ਮੰਦਿਰ ਪਹੁੰਚ ਰਹੇ ਨੇ। ਔਰ ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਲੋਕਾਂ ਨੂੰ, ਚੰਪਤ ਰਾਏ ਹੁਣਾਂ ਦੇ ਵੱਲੋਂ, ਜਿਹੜੇ ਪੂਰੀ ਦੇਖ ਰੇਖ ਕਰਦੇ ਨੇ, ਅਯੋਧਿਆ ਮੰਦਿਰ ਦੇ ਹੈੱਡ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉੱਤਰ ਪ੍ਰਦੇਸ਼ ਦੇ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਕੁਝ ਦਿਨ ਹੋ ਸਕਦਾ ਹੈ ਤੁਸੀਂ ਅਯੋਧਿਆ ਮੰਦਿਰ ਮੱਥਾ ਟੇਕਣ ਦੇ ਲਈ ਰਾਮ ਜਨਮ ਭੂਮੀ ਤੇ ਨਾ ਆਓ। ਜਿਹੜੇ ਲੋਕ ਬਾਹਰੋਂ ਆਏ ਹੋਏ ਨੇ, ਦੂਰੋਂ ਆਏ ਹੋਏ ਨੇ, ਜਿਨ੍ਹਾਂ ਤੋਂ ਫਿਰ ਸ਼ਾਇਦ ਇੱਥੇ ਨਾ ਆਇਆ ਜਾ ਸਕੇ, ਉਹਨਾਂ ਨੂੰ ਦਰਸ਼ਨ ਕਰਨ ਦਾ ਮੌਕਾ ਪਹਿਲਾਂ ਮਿਲਣਾ ਚਾਹੀਦਾ ਹੈ। ਉੱਤਰ ਪ੍ਰਦੇਸ਼ ਦੇ ਜਿਹੜੇ ਲੋਕ ਨੇ, ਨੇੜੇ ਦੇ ਲੋਕ ਨੇ, ਉਹ ਫਿਰ ਉਸ ਤੋਂ ਬਾਅਦ ਆ ਕੇ ਤੁਸੀਂ ਦਰਸ਼ਨ ਜਿਹੜੇ ਆ ਉਹ ਕਰ ਲਓ, ਪਰ ਇਸ ਟਾਈਮ ਜਿਹੜੇ ਦੂਰੋਂ ਆਏ ਹੋਏ ਲੋਕ ਨੇ ਉਹਨਾਂ ਨੂੰ ਦਰਸ਼ਨ ਕਰ ਦੇਣੇ ਚਾਹੀਦੇ। ਯਾਨੀ ਕਿ ਤੁਸੀਂ ਸਮਝ ਸਕਦੇ ਹੋ ਕਿ ਉੱਤਰ ਪ੍ਰਦੇਸ਼ ਇਸ ਟਾਈਮ ਪੂਰੀ ਦੁਨੀਆ ਤੋਂ ਆਏ ਹੋਏ ਸ਼ਰਧਾਲੂਆਂ ਦੇ ਨਾਲ ਲਬਾਲਬ ਹੈ। ਜਿੰਨੇ ਵੀ ਤੀਰਥ ਸਥਾਨ ਪੈਂਦੇ ਨੇ ਉੱਤਰ ਪ੍ਰਦੇਸ਼ ਦੇ ਵਿੱਚ, ਉਹ ਚਾਹੇ ਕਾਸ਼ੀ ਹੋਏ, ਉਹ ਚਾਹੇ ਪ੍ਰਯਾਗਰਾਜ ਹੋਏ, ਉਹ ਚਾਹੇ ਫਿਰ ਅਯੋਧਿਆ ਹੋਏ, ਉੱਥੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਦਿੱਲੀ ਚੋਣਾਂ ਨੂੰ ਕੁਝ ਦਿਨ ਦਾ ਸਮਾਂ ਰਹਿ ਗਿਆ ਔਰ ਚੋਣ ਮਾਹੌਲ ਪੂਰਾ ਭਖਿਆ ਹੋਇਆ। ਉੱਥੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਘੋਸ਼ਣਾ ਪੱਤਰ ਜਾਰੀ ਕੀਤੇ ਜਾ ਰਹੇ ਨੇ, ਲੋਕਾਂ ਨੂੰ ਨਵੀਆਂ ਨਵੇਂ ਉਹਨਾਂ ਨੂੰ ਪ੍ਰਲੋਭਨ ਦਿੱਤੇ ਜਾ ਰਹੇ ਨੇ, ਨਵੀਆਂ ਨਵੀਆਂ ਸਕੀਮਾਂ ਲੋਕਾਂ ਲਈ ਲੈ ਕੇ ਆਈਆਂ ਜਾ ਰਹੀਆਂ ਨੇ। ਅੱਜ ਇੱਕ ਘੋਸ਼ਣਾ ਪੱਤਰ ਹੈ ਕਾਂਗਰਸ ਪਾਰਟੀ ਦੇ ਵੱਲੋਂ ਵੀ ਜਾਰੀ ਕੀਤਾ, ਉਸ ਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਵਾਅਦੇ ਜਿਹੜੇ ਦਿੱਲੀ ਦੇ ਲੋਕਾਂ ਨਾਲ ਕੀਤੇ। ਉਸ ਦੀ ਗੱਲ ਕਰਨ ਤੋਂ ਪਹਿਲਾਂ ਬੀਤੇ ਦਿਨਾਂ ਦੇ ਵਿੱਚ ਇੱਕ ਤੁਸੀਂ ਬਿਆਨ ਸੁਣਿਆ ਸੀ ਅਰਵਿੰਦ ਕੇਜਰੀਵਾਲ ਦਾ, ਜਿਸ ਦੇ ਵਿੱਚ ਕੇਜਰੀਵਾਲ ਦੇ ਵੱਲੋਂ ਕਿਹਾ ਗਿਆ ਸੀ ਕਿ ਦਿੱਲੀ ਦੇ ਵਿੱਚ ਹਰਿਆਣੇ ਤੋਂ ਜਿਹੜਾ ਯਮੁਨਾ ਦਾ ਪਾਣੀ ਆ ਰਿਹਾ ਹੈ, ਹਰਿਆਣਾ ਉਸ ਪਾਣੀ ਦੇ ਵਿੱਚ ਜ਼ਹਿਰ ਮਿਲਾ ਰਿਹਾ, ਜਿਹੜਾ ਪਾਣੀ, ਜਿਹੜਾ ਜ਼ਹਿਰ ਹੈ ਉਹ ਪਾਣੀ ਦੇ ਰਾਹੀਂ ਦਿੱਲੀ ਦੇ ਵਿੱਚ ਆ ਰਿਹਾ ਔਰ ਦਿੱਲੀ ਦੇ ਲੋਕਾਂ ਨੂੰ ਉਹ ਪਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਵੱਡਾ ਨਰਸੰਹਾਰ ਕਰਨ ਦੀ ਭਾਜਪਾ ਦੇ ਵੱਲੋਂ ਤਿਆਰੀ ਕਰ ਲਈ ਗਈ ਸੀ, ਪਰ ਸਾਡੇ ਜਲ ਬੋਰਡ ਦੇ ਅਧਿਕਾਰੀਆਂ ਦੇ ਵੱਲੋਂ, ਇੰਜੀਨੀਅਰਾਂ ਦੇ ਵੱਲੋਂ ਉਹਦੀ ਪਹਿਲਾਂ ਪਕੜ ਕਰ ਲਈ ਗਈ, ਜਿਸ ਦੇ ਕਰਕੇ ਇਹ ਸਾਰਾ ਕੁਝ ਬਚ ਗਿਆ। ਹਾਲਾਂਕਿ ਜਲ ਬੋਰਡ ਦੇ ਵੱਲੋਂ ਬਾਅਦ ਦੇ ਵਿੱਚ ਉਸ ਦਾ ਖੰਡਨ ਕਰ ਦਿੱਤਾ ਗਿਆ ਸੀ ਕਿ ਅਸੀਂ ਕੋਈ ਐਸੀ ਰਿਪੋਰਟ ਜਾਰੀ ਨਹੀਂ ਕੀਤੀ, ਅਰਵਿੰਦ ਕੇਜਰੀਵਾਲ ਦੇ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਉਹ ਝੂਠੇ ਨੇ। ਉਸ ਤੋਂ ਬਾਅਦ ਅੱਜ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਦਿੱਲੀ ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ ਸੀ। ਉਸ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਭੜਕ ਗਏ। ਪ੍ਰਧਾਨ ਮੰਤਰੀ ਮੋਦੀ ਨੇ ਅਰਵਿੰਦ ਕੇਜਰੀਵਾਲ ਦੇ ਸਾਰੇ ਦਾਅਵਿਆਂ ਨੂੰ ਝੂਠਾ ਦੱਸਿਆ ਔਰ ਉਹਨਾਂ ਨੇ ਹਮਲਾ ਕੀਤਾ। ਪ੍ਰਧਾਨ ਮੰਤਰੀ ਨੇ ਕੁਝ ਗੱਲਾਂ ਕਹੀਆਂ, ਉਹਨਾਂ ਗੱਲਾਂ ਦੇ ਉੱਤੇ ਧਿਆਨ ਦੇਣਾ ਬੜਾ ਜ਼ਰੂਰੀ ਹੈ। ਪ੍ਰਧਾਨ ਮੰਤਰੀ ਮੋਦੀ ਕਹਿੰਦੇ ਨੇ ਕਿ ਜਿਹੜਾ ਪਾਣੀ ਦਿੱਲੀ ਦੇ ਲੋਕ ਪੀ ਰਹੇ ਨੇ, ਤੁਹਾਡਾ ਪ੍ਰਧਾਨ ਮੰਤਰੀ ਵੀ ਉਹੀ ਪਾਣੀ ਪੀ ਰਿਹਾ। ਜੇ ਤੁਸੀਂ ਜ਼ਹਿਰ ਪੀ ਰਹੇ ਹੋ ਤਾਂ ਮਤਲਬ ਮੈਂ ਵੀ ਜ਼ਹਿਰ ਪੀ ਰਿਹਾ। ਸੋ ਇਸ ਕਰਕੇ ਉਹ ਕਹਿੰਦੇ ਕਿ ਇਹ ਦਾਅਵੇ ਬਿਲਕੁਲ ਝੂਠੇ ਨੇ ਔਰ ਲੋਕਾਂ ਨੂੰ ਗਲਤ ਅਫਵਾਹ ਜਿਹੜੀ ਲੋਕਾਂ ਦੇ ਵਿੱਚ ਫੈਲਾਈ ਜਾ ਰਹੀ ਹੈ। ਕੇਜਰੀਵਾਲ ਦੇ ਦੋਸ਼ਾਂ ਦਾ ਹਵਾਲਾ ਦਿੰਦੇ ਹੋਏ ਪੀਐਮ ਨੇ ਕਿਹਾ ਕਿ ਸਿਆਸੀ ਲਾਭ ਲੈਣ ਦੇ ਲਈ ਇਹ ਸਾਰੀ ਬਿਆਨਬਾਜ਼ੀ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਉਹਨਾਂ ਨੇ ਕਿਹਾ ਕਿ ਇੱਕ ਗੰਭੀਰ ਪਾਪ ਹੈ, ਇਸ ਤਰੀਕੇ ਦਾ ਵਹਿਮ ਲੋਕਾਂ ਦੇ ਵਿੱਚ ਫੈਲਾਣਾ ਇਹ ਇੱਕ ਗੰਭੀਰ ਪਾਪ ਹੈ। ਉਹਨਾਂ ਪੁੱਛਿਆ ਕਿ ਹਰਿਆਣਾ ਦੇ ਲੋਕ ਦਿੱਲੀ ਤੋਂ ਵੱਖਰੇ ਨੇ? ਕੀ ਉਹਨਾਂ ਦੇ ਪਰਿਵਾਰ ਅਤੇ ਰਿਸ਼ਤੇਦਾਰ ਇੱਥੇ ਨਹੀਂ ਰਹਿੰਦੇ? ਕੀ ਉਹ ਜ਼ਹਿਰ ਦੇ ਸਕਦੇ ਨੇ? ਉਹ ਪਾਣੀ ਜੋ ਉਹਨਾਂ ਦੇ ਆਪਣੇ ਪਰਿਵਾਰ ਪੀਂਦੇ ਨੇ। ਇਸ ਵਾਰ ਅਜਿਹੇ ਝੂਠ ਫੈਲਾਉਣ ਵਾਲਿਆਂ ਨੂੰ ਦਿੱਲੀ ਸਬਕ ਸਿਖਾਏਗੀ, ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕਿਹਾ ਗਿਆ। ਉਹਨਾਂ ਦੀ ਕਿਸ਼ਤੀ, ਕਹਿੰਦੇ ਜਿਹੜੇ ਇੱਥੇ ਵਹਿਮ ਫੈਲਾ ਰਹੇ ਨੇ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਨੂੰ ਝੂਠਾ ਪ੍ਰਚਾਰ ਕਰ ਰਹੇ ਨੇ ਕਿ ਜਮਨਾ ਦੇ ਰਾਹੀਂ ਜ਼ਹਿਰ ਹਰਿਆਣੇ ਤੋਂ ਆ ਰਿਹਾ, ਉਹ ਕਹਿੰਦੇ ਕਿ ਇਸੇ ਜਮਨਾ ਦੇ ਵਿੱਚ ਇਹਨਾਂ ਦੀ ਕਿਸ਼ਤੀ ਇਸੇ ਜਮਨਾ ਦੇ ਵਿੱਚ ਡੁੱਬੇਗੀ। ਇਹ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਅੱਜ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੂੰ ਭਰਮ ਫੈਲਾ ਰਹੇ ਨੇ, ਉਹਨਾਂ ਦੀ ਕਿਸ਼ਤੀ ਇਸੇ ਜਮਨਾ ਦੇ ਵਿੱਚ ਡੁੱਬੇਗੀ। ਇਹ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅੱਜ ਅਰਵਿੰਦ ਕੇਜਰੀਵਾਲ ਦੇ ਉਸ ਦਾਅਵੇ ਦਾ ਖੰਡਨ ਕਰਦਿਆਂ ਉਹਨਾਂ ਨੇ ਤਿੱਖੇ ਹਮਲੇ ਕੀਤੇ। ਦੂਸਰੇ ਪਾਸੇ ਅੱਜ ਦਿੱਲੀ ਇਲੈਕਸ਼ਨ ਦੇ ਵਿੱਚ, ਚੋਣਾਂ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣਾ ਮੈਨੀਫੈਸਟੋ ਜਾਰੀ ਕੀਤਾ ਗਿਆ, ਕਿਉਂਕਿ ਬੀਤੇ ਦਿਨੀ ਵੀ ਅਸੀਂ ਤੁਹਾਨੂੰ ਦੱਸਿਆ ਸੀ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ 15 ਗਰੰਟੀਆਂ ਦਿੱਤੀਆਂ ਗਈਆਂ। ਭਾਜਪਾ ਦੇ ਵੱਲੋਂ ਤਿੰਨ ਪਾਰਟ ਦੇ ਵਿੱਚ ਆਪਦਾ ਮੈਨੀਫੈਸਟੋ ਜਾਰੀ ਕੀਤਾ ਗਿਆ, ਕਈ ਤਰ੍ਹਾਂ ਦੇ ਉਹਨਾਂ ਨੇ ਸਕੀਮਾਂ ਲਾਗੂ ਕਰਨ ਦਾ ਜ਼ਿਕਰ ਕੀਤਾ ਸੀ। ਅੱਜ ਕਾਂਗਰਸ ਦੇ ਵੱਲੋਂ ਵੀ ਆਪਣਾ ਮੈਨੀਫੈਸਟੋ ਜਾਰੀ ਕੀਤਾ ਗਿਆ। ਉਸ ਦੇ ਵਿੱਚ ਕੁਝ ਖਾਸ ਜਿਹੜੀਆਂ ਗੱਲਾਂ ਉਹਨਾਂ ਨੇ ਲੋਕਾਂ ਨੂੰ ਕਹੀਆਂ। ਔਰਤਾਂ ਨੂੰ 2500 ਰੁਪਏ ਮਹੀਨਾ ਦੇਣ ਦੀ ਗੱਲ ਕਰ ਲਈ ਹੈ ਜੀ, 300 ਯੂਨਿਟ ਮੁਫਤ ਬਿਜਲੀ ਦਿੱਤੀ ਜਾਏਗੀ ਔਰ 500 ਰੁਪਏ ਦੇ ਵਿੱਚ ਐਲਪੀਜੀ ਸਿਲੰਡਰ ਦੇਣ ਦਾ ਵਾਅਦਾ ਦਿੱਲੀ ਦੇ ਲੋਕਾਂ ਦੇ ਨਾਲ ਕਰ ਲਿਆ। ਇਸ ਤੋਂ ਇਲਾਵਾ 25 ਲੱਖ ਰੁਪਏ ਤੱਕ ਦਾ ਮੁਫਤ ਸਿਹਤ ਬੀਮਾ ਤੇ ਮੁਫਤ ਰਾਸ਼ਨ ਕਿੱਟਾਂ ਵੀ ਉਹਨਾਂ ਦੀਆਂ ਗਰੰਟੀਆਂ ਦੇ ਵਿੱਚ ਸ਼ਾਮਲ ਕਰ ਲਈਆਂ ਗਈਆਂ ਨੇ। ਜਾਤੀ ਜਨਗਣਨਾ ਕਰਵਾਈ ਜਾਏਗੀ, ਇਹ ਜਿਹੜਾ ਦਾਅਵਾ ਹੈ, ਇਹ ਜਿਹੜਾ ਇੱਕ ਕਹਿ ਸਕਦੇ ਹੋ ਗਰੰਟੀ ਦੇ ਦਿੱਤੀ ਹੈ ਦਿੱਲੀ ਦੇ ਲੋਕਾਂ ਨੂੰ ਕਿ ਜਾਤੀ ਜਨਗਣਨਾ ਕਰਵਾਈ ਜਾਏਗੀ, ਜੋ ਪਿਛਲੇ ਕਾਂਗਰਸ ਦੇ ਵੱਲੋਂ ਪਿਛਲੇ ਸਮਿਆਂ ਦੇ ਉੱਤੇ ਮੰਗ ਕੀਤੀ ਜਾ ਰਹੀ ਹੈ। ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਪੂਰਵਾਂਚਲੀ ਲੋਕ ਨੇ, ਉਹਨਾਂ ਦੇ ਲਈ ਇੱਕ ਮੰਤਰਾਲੇ ਦੀ ਸਥਾਪਨਾ ਕੀਤੀ ਜਾਏਗੀ ਖਾਸ ਤੌਰ ਤੇ ਦਿੱਲੀ ਦੇ ਵਿੱਚ। ਬੇਰੋਜ਼ਗਾਰ ਨੌਜਵਾਨਾਂ ਨੂੰ 1 ਸਾਲ ਦੇ ਲਈ 8500 ਰੁਪਏ ਪ੍ਰਤੀ ਮਹੀਨਾ ਵਿੱਤ ਸਹਾਇਤਾ ਕਾਂਗਰਸ ਪਾਰਟੀ ਦੀ ਜੇਕਰ ਸਰਕਾਰ ਬਣਦੀ ਹੈ ਤੇ ਸਾਰੀਆਂ ਸਹੂਲਤਾਂ ਕਾਂਗਰਸ ਪਾਰਟੀ ਦੇ ਵੱਲੋਂ ਦਿੱਲੀ ਦੇ ਵਿੱਚ ਦਿੱਤੀਆਂ ਜਾਣਗੀਆਂ। ਪਰ ਹੁਣ ਦੇਖਿਆ ਜਾਏਗਾ ਕਿ ਜਿੰਨੀਆਂ ਸਹੂਲਤਾਂ ਦਿੱਲੀ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਭਾਜਪਾ ਹੋਵੇ, ਆਮ ਆਦਮੀ ਪਾਰਟੀ ਹੋਵੇ, ਜਿੰਨੀਆਂ ਸਹੂਲਤਾਂ ਉਹਨਾਂ ਨੇ ਦੇਣ ਦਾ ਜ਼ਿਕਰ ਕੀਤਾ ਹੈ, ਤੁਸੀਂ ਉਹਨਾਂ ਸਹੂਲਤਾਂ ਨੂੰ ਇੱਕ ਚਾਰਟ ਬਣਾ ਕੇ ਜੇਕਰ ਉਹਨਾਂ ਤੇ ਝਾਤ ਮਾਰੋ ਤੇ ਮੈਨੂੰ ਨਹੀਂ ਲੱਗਦਾ ਕਿ ਦਿੱਲੀ ਦੇ ਵਿੱਚ ਰਹਿ ਰਹੇ ਕਿਸੇ ਵੀ ਵਿਅਕਤੀ ਨੂੰ ਕੰਮ ਕਰਨ ਦੀ ਲੋੜ ਹੈ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਸਹੂਲਤਾਂ ਹੀ ਇੰਨੀਆਂ ਦੇ ਦਿੱਤੀਆਂ ਗਈਆਂ ਨੇ। ਔਰ ਸਹੂਲਤ ਕਿਸੇ ਇੱਕ ਪਾਰਟੀ ਨੇ ਨਹੀਂ ਦਿੱਤੀ, ਸਾਰੀਆਂ ਪਾਰਟੀਆਂ ਨੇ ਕਹਿ ਦਿੱਤਾ, ਮਤਲਬ ਜਿੱਤੇਗਾ ਤਾਂ ਸਾਰੀਆਂ ਪਾਰਟੀਆਂ 'ਚ ਕੋਈ ਇੱਕ ਪਾਰਟੀ ਨਾ। ਤੇ ਇਹਦਾ ਮਤਲਬ ਕਿ ਤੁਸੀਂ ਸਮਝ ਸਕਦੇ ਹੋ ਕਿ ਦਿੱਲੀ ਦੇ ਵਿੱਚ ਰਹਿਣਾ ਅੱਜ ਤੋਂ ਬਾਅਦ ਬੜਾ ਸੌਖਾ ਹੋ ਜਾਏਗਾ। ਜਿਹੜੀ ਮਰਜ਼ੀ ਸਿਆਸੀ 8 ਤਰੀਕ ਨੂੰ ਜਿੱਤ ਜਾਏ, 5 ਨੂੰ ਚੋਣਾਂ ਹੋਣੀਆਂ, 8 ਨੂੰ ਰਿਜ਼ਲਟ ਆਏਗਾ ਔਰ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਦਿੱਲੀ ਦੇ ਲੋਕਾਂ ਨੂੰ ਸ਼ਾਇਦ ਕੰਮ ਕਰਨ ਦੀ ਲੋੜ ਨਾ ਪਏ, ਕਿਉਂਕਿ ਜਿਸ ਤਰੀਕੇ ਦੇ ਪ੍ਰਲੋਭਨ, ਜਿਸ ਤਰੀਕੇ ਦੀਆਂ ਸਹੂਲਤਾਂ ਦੇਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਕਿਸੇ ਵੀ ਸਿਆਸੀ ਪਾਰਟੀ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਤੁਹਾਡੇ ਲੋਕਾਂ ਨੂੰ ਅਸੀਂ ਚੰਗੇ ਪੜ੍ਹੇ ਲਿਖੇ ਨੌਜਵਾਨਾਂ ਦੇ ਲਈ ਨੌਕਰੀਆਂ ਕਿੱਦਾਂ ਉਪਲਬਧ ਕਰਵਾਵਾਂਗੇ, ਕਿਉਂਕਿ ਨੌਕਰੀਆਂ ਨਹੀਂ ਹੈ ਦਿੱਲੀ ਦੇ ਵਿੱਚ, ਨੌਕਰੀਆਂ ਨਹੀਂ ਮਿਲਣਗੀਆਂ, ਕਿਉਂਕਿ ਨੌਕਰੀਆਂ ਦੀ ਗੱਲ ਕਿਸੇ ਨੇ ਨਹੀਂ ਕੀਤੀ। ਜੇ ਹੁੰਦੀਆਂ ਜਾਂ ਦਿਵਾਣੀਆਂ ਹੁੰਦੀਆਂ ਤਾਂ ਸ਼ਾਇਦ ਇਹਦੇ ਵਿੱਚ ਜ਼ਿਕਰ ਜ਼ਰੂਰ ਕਰਦੇ, ਪਰ ਦਿੱਲੀ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਦੇ ਵੱਲੋਂ ਬੱਚਿਆਂ ਨੂੰ ਨੌਕਰੀਆਂ ਕਿੱਦਾਂ ਦਿਵਾਉਣੀਆਂ, ਉਹਨਾਂ ਦਾ ਭਵਿੱਖ ਕਿੱਦਾਂ ਉਜਵਲ ਕਰਨਾ, ਕਿਸੇ ਦੇ ਕੋਲ ਕੋਈ ਯੋਜਨਾ ਨਹੀਂ ਹੈ। ਫ੍ਰੀ ਦੇ ਵਿੱਚ ਤੁਹਾਨੂੰ ਕੀ ਚਾਹੀਦਾ ਉਹ ਦੱਸੋ, ਉਹ ਤੁਹਾਡੀ ਗਰੰਟੀ ਦੇ ਵਿੱਚ ਸ਼ਾਮਲ ਜ਼ਰੂਰ ਕਰ ਦੇਣਗੀਆਂ ਸਿਆਸੀ ਪਾਰਟੀਆਂ। ਸੋ ਇਸ ਕਰਕੇ ਹੁਣ ਦੇਖਣਾ ਹੋਏਗਾ ਕਿ ਦਿੱਲੀ ਵਾਲਿਆਂ ਦਾ ਭਵਿੱਖ ਕਿਹੜੀ ਮਰਜ਼ੀ ਸਿਆਸੀ ਪਾਰਟੀ ਦੇ ਹੱਥ ਦੇ ਵਿੱਚ ਚਲਾ ਜਾਏ, ਕਿੱਦਾਂ ਦਾ ਰਹਿੰਦਾ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਪਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮਾਫੀਆਂ ਕੁਝ ਜ਼ਰੂਰ ਮੰਗ ਲਈਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਦਿੱਲੀ ਦੇ ਵਿੱਚ ਯਮੁਨਾ ਸਾਫ਼ ਨਹੀਂ ਕਰ ਸਕਿਆ, ਮੈਂ ਵਾਅਦਾ ਕੀਤਾ ਸੀ, ਮੈਂ ਮਾਫੀ ਮੰਗਦਾ ਉਹਦੇ ਲਈ। ਮੈਂ ਸੜਕਾਂ ਵਧੀਆ ਬਣਾ ਸਕਦਾ ਸੀ, ਮੈਂ ਸੜਕਾਂ ਦਾ ਵਾਅਦਾ ਕੀਤਾ ਸੀ, ਮੈਂ ਸੜਕਾਂ ਦਿੱਲੀ ਦੀਆਂ ਵਧੀਆ ਕਰ ਦਿਆਂਗਾ, ਵਿਦੇਸ਼ੀ ਦੇਸ਼ਾਂ ਵਰਗੀਆਂ ਕਰ ਦਿਆਂਗਾ, ਮੈਂ ਨਹੀਂ ਕਰ ਸਕਿਆ। ਮੈਂ ਕਿਹਾ ਸੀ ਮੈਂ ਦਿੱਲੀ ਦਾ ਪਾਣੀ ਸਾਫ਼ ਟੂਟੀਆਂ ਦੇ ਵਿੱਚ ਲੋਕਾਂ ਦੇ ਘਰਾਂ ਤੱਕ ਪਹੁੰਚਾਵਾਂਗਾ, ਮੈਂ ਨਹੀਂ ਕਰ ਸਕਿਆ। ਪਰ ਹੁਣ ਜਿਹੜੇ ਵਾਅਦੇ ਕੀਤੇ ਜਾ ਰਹੇ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ 2030 ਦੇ ਵਿੱਚ ਜਦੋਂ ਚੋਣਾਂ ਹੋਣਗੀਆਂ, ਦੇਖਣਾ ਹੋਏਗਾ ਇਹਨਾਂ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਦਾਅਵਾ ਕਰ ਸਕਣ ਕਿ ਮੈਂ ਜਿਹੜੇ 2025 ਦੇ ਵਿੱਚ ਵਾਅਦੇ ਕੀਤੇ ਸੀ ਉਹ ਪੂਰੇ ਕਰ ਦਿੱਤੇ। ਇਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਪਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ, ਮੈਂ ਆਪਣੇ ਵਾਅਦੇ ਪਿਛਲੇ 5 ਸਾਲਾਂ ਦੇ ਵਿੱਚ ਪੂਰੇ ਨਹੀਂ ਕਰ ਸਕਿਆ। ਪਰ ਸਿਆਸੀ ਮਾਹੌਲ ਬਹੁਤ ਗਰਮ ਹੋਇਆ ਪਿਆ ਹੈ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਪੂਰੀ ਵਾਹ ਪੇਸ਼ ਲਾਈ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਦਿੱਲੀ ਜਿੱਤੀ ਜਾ ਸਕੇ। ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਆਪਣਾ ਮੇਅਰ ਬਣਾ ਲਿਆ ਗਿਆ ਸੀ ਔਰ ਮੇਅਰ ਬਣਾਉਂਦੇ ਹੀ ਕਾਂਗਰਸ ਪਾਰਟੀ ਦੇ ਵੱਲੋਂ ਵਿਰੋਧ ਸ਼ੁਰੂ ਕਰ ਦਿੱਤਾ ਸੀ ਔਰ ਕਾਂਗਰਸ ਪਾਰਟੀ ਨੇ ਕਿਹਾ ਸੀ ਕਿ ਅਸੀਂ ਇਹ ਦੇਖਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਧੱਕਾ ਹੋਇਆ, ਇਸ ਕਰਕੇ ਅਸੀਂ ਕੋਰਟ ਦਾ ਰੁਖ ਕਰਾਂਗੇ ਕਿ ਸਾਡੇ ਨਾਲ ਜਿਹੜਾ ਧੱਕਾ ਹੋਇਆ ਹੈ ਉਸ ਦੇ ਵਿੱਚ ਜਿਹੜੀ ਵੀਡੀਓਗ੍ਰਾਫੀ ਅੰਦਰ ਹੋਈ ਹੈ ਉਹਦੀ ਸ਼ਿਕਾਇਤ ਕਰਾਂਗੇ ਅਸੀਂ ਕੋਰਟ ਦੇ ਵਿੱਚ ਜਾ ਕੇ ਔਰ ਕਵਾਂਗੇ ਕਿ ਚੋਣ ਜਿਹੜੀ ਹੈ ਦੁਬਾਰਾ ਹੋਣੀ ਚਾਹੀਦੀ ਹੈ। ਪਰ ਦੱਸ ਦਈਏ ਕਿ ਅੰਮ੍ਰਿਤਸਰ ਦੇ ਮੇਅਰ ਦੀ ਚੋਣ ਰੱਦ ਕਰਨ ਦੀ ਜਿਹੜੀ ਮੰਗ ਕੀਤੀ ਗਈ ਸੀ, ਕੋਰਟ ਦੇ ਵੱਲੋਂ ਉਸ ਨੂੰ ਖਾਰਜ ਕਰ ਦਿੱਤਾ ਗਿਆ ਹੈ। ਕੋਰਟ ਨੇ ਕਿਹਾ ਕਿ ਇਹ ਸਾਡੇ ਕੋਲ ਨਹੀਂ, ਇਹ ਮਾਮਲੇ ਨੂੰ ਜੇਕਰ ਤੁਸੀਂ ਲੈ ਕੇ ਜਾਣਾ ਤੇ ਇਲੈਕਸ਼ਨ ਟ੍ਰਿਬਿਊਨਲ ਕੋਲ ਲੈ ਕੇ ਜਾਓ, ਉਹੀ ਤੁਹਾਡਾ ਕੋਈ ਮਸਲਾ ਹੱਲ ਕਰ ਸਕਦਾ ਹੈ। ਪਰ ਕੋਰਟ ਦੇ ਵੱਲੋਂ ਇਸ ਨੂੰ ਸਪਸ਼ਟ ਰੂਪ ਦੇ ਵਿੱਚ ਮਨਾ ਕਰ ਦਿੱਤਾ ਗਿਆ। ਸੋ ਆਮ ਆਦਮੀ ਪਾਰਟੀ ਦੇ 24 ਜਿੱਤੇ ਹੋਏ ਕੌਂਸਲਰ ਸਨ ਤੇ ਉਹਨਾਂ ਦੇ ਵਿੱਚੋਂ ਤੁਹਾਨੂੰ ਜਿਵੇਂ ਦੱਸਿਆ ਸੀ ਕਿ 7 ਆਜ਼ਾਦ ਰਲ ਗਏ, 2 ਭਾਜਪਾ ਦੇ ਰਲ ਗਏ। ਸੋ ਉਹਨਾਂ ਨੇ 40 ਦਾ ਅੰਕੜਾ ਕਰ ਲਿਆ ਸੀ। ਕਾਂਗਰਸ ਪਾਰਟੀ ਪਹਿਲੇ 40 ਜਿੱਤੀ ਸੀ, ਉਹਨਾਂ ਨੇ 41 ਕਰ ਲਿਆ ਸੀ। ਪਰ ਅੰਦਰ ਉਹਨਾਂ ਨੇ ਜਾ ਕੇ ਕਿਹਾ ਕਿ ਸਮਰਥਨ ਸਾਨੂੰ ਮਿਲ ਗਿਆ ਔਰ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ ਸੀ। ਪਰ ਹੁਣ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਾ, ਕਹਿ ਸਕਦੇ ਹਾਂ ਕਿ ਹਾਈ ਕੋਰਟ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਅਸੀਂ ਇਸ ਤੁਹਾਡੀ ਮੰਗ ਨੂੰ ਖਾਰਜ ਕਰਦੇ ਹਾਂ, ਤੁਸੀਂ ਇਲੈਕਸ਼ਨ ਟ੍ਰਿਬਿਊਨਲ ਦੇ ਕੋਲ ਜਾਓ, ਉਹ ਕੀ ਕਹਿੰਦਾ ਪਰ ਦੇਖਣਾ ਹੋਏਗਾ। ਪਰ ਹੁਣ ਫਗਵਾੜਾ ਦੇ ਵਿੱਚ ਵੀ ਚੋਣ ਹੋਣ ਵਾਲੀ ਹੈ ਔਰ ਦੱਸਿਆ ਜਾ ਰਿਹਾ ਕਿ 1 ਫਰਵਰੀ ਨੂੰ ਸ਼ਾਮ ਨੂੰ 4 ਵਜੇ ਮੇਅਰ ਦੀ ਚੋਣ ਹੋਏਗੀ, ਕਿਉਂਕਿ ਉਸ ਚੋਣ ਦੇ ਵਿੱਚ ਹੁਣ ਫਗਵਾੜਾ ਨੂੰ ਮੇਅਰ ਕਿਹਦਾ ਮਿਲਦਾ ਉਹ ਦੇਖਣਾ ਹੋਏਗਾ। ਪਰ ਮਾਮਲਾ ਬੜਾ ਤਕੜਾ ਹੋਇਆ ਪਿਆ ਇਸ ਟਾਈਮ। ਕਾਂਗਰਸ ਪਾਰਟੀ ਵੀ ਫਿਰ ਤੋਂ ਆਪਣੇ ਜਿੰਨੇ ਜਿੱਤੇ ਹੋਏ ਕੌਂਸਲਰ ਨੇ ਉਹਨਾਂ ਨੂੰ ਲੈ ਕੇ ਪਹਾੜਾਂ ਨੂੰ ਚਲੀ ਗਈ ਹੈ, ਜੋ ਖਬਰਾਂ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਔਰ ਕੁਝ ਜਿਹੜੇ ਉਹਨਾਂ ਦੇ ਨਾਲ ਟੁੱਟੇ ਹੋਏ ਕੌਂਸਲਰ ਨੇ ਜਿਹੜੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਨੇ, ਉਹ ਇੱਥੇ ਹੀ ਮੌਜੂਦ ਨੇ, ਉਹਨਾਂ ਨੂੰ ਕਿਤੇ ਆਉਣ ਜਾਣ ਦੀ ਲੋੜ ਨਹੀਂ, ਉਹ ਆਪਣੇ ਆਪ ਨੂੰ ਸੁਰੱਖਿਅਤ ਸਮਝ ਰਹੇ ਨੇ। ਪਰ ਕਾਂਗਰਸ ਪਾਰਟੀ ਆਪਣੇ ਕੌਂਸਲਰਾਂ ਨੂੰ ਸੁਰੱਖਿਅਤ ਨਹੀਂ ਸਮਝ ਰਹੀ, ਇਸ ਕਰਕੇ ਉਹ ਸ਼ਹਿਰ ਤੋਂ ਬਾਹਰ ਚਲੀ ਗਈ ਹੈ। ਪਰ ਦੇਖਣਾ ਹੋਏਗਾ ਕਿ 1 ਫਰਵਰੀ ਨੂੰ ਜੇ ਇਹ ਚੋਣ ਹੁੰਦੀ ਹੈ ਤੇ ਕੀ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਦਾਅਵਾ ਕੀਤਾ ਜਾ ਰਿਹਾ ਕਿ ਮੇਅਰ ਬਣੇਗਾ ਤੇ ਸਾਡਾ ਹੀ ਬਣੇਗਾ, ਹੋਰ ਕਿਸੇ ਦਾ ਨਹੀਂ ਬਣ ਸਕਦਾ, ਪਰ ਕਾਂਗਰਸ ਪਾਰਟੀ ਦਾਅਵਾ ਕਰ ਰਹੀ ਹੈ ਕਿ ਮੇਅਰ ਅਸੀਂ ਬਣਾਵਾਂਗੇ। ਪਰ ਦੇਖਣਾ ਹੋਏਗਾ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੋਇਆ, ਕੀ ਆਮ ਆਦਮੀ ਪਾਰਟੀ ਇੱਥੇ ਵੀ ਉਸੇ ਤਰੀਕੇ ਦੇ ਨਾਲ ਅੰਦਰ ਜਾ ਕੇ ਉਹਨਾਂ ਨੂੰ ਇੱਕਦਮ ਸਮਰਥਨ ਮਿਲ ਜਾਂਦਾ ਹੈ, ਕ੍ਰਾਸ VOTING ਹੋ ਜਾਂਦੀ ਹੈ ਤੇ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ, ਜਾਂ ਫਿਰ ਕਾਂਗਰਸ ਪਾਰਟੀ ਲੈ ਦੇ ਕੇ ਪੰਜਾਂ ਦੇ ਵਿੱਚੋਂ ਇੱਕ ਸੀਟ ਦੇ ਉੱਤੇ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਨਹੀਂ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨੀ ਹੋਈ ਛੇੜਛਾੜ ਜਿਹੜੀ ਹੈ, ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਇੱਕ ਵਿਅਕਤੀ ਦੇ ਵੱਲੋਂ ਕੀਤੀ ਗਈ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਤੋਂ ਬਾਅਦ ਪਹਿਲਾਂ ਪਰਸੋਂ ਅੰਮ੍ਰਿਤਸਰ ਬੰਦ ਰਿਹਾ, ਉਸ ਤੋਂ ਬਾਅਦ ਕੱਲ ਪੰਜਾਬ ਦੇ ਕਈ ਜ਼ਿਲ੍ਹੇ ਜਿਹੜੇ ਉਹਦੇ ਵਿੱਚ ਪੂਰਨ ਤੌਰ ਦੇ ਉੱਤੇ ਬੰਦ ਦੇਖਣ ਨੂੰ ਮਿਲਿਆ। ਔਰ ਅੱਜ ਕਪੂਰਥਲਾ ਦੇ ਵੱਲੋਂ ਬੀਤੇ ਕੱਲ੍ਹ ਹੀ ਕਪੂਰਥਲਾ ਦੇ ਵਿੱਚ ਇਹ ਕਾਲ ਕਰ ਦਿੱਤੀ ਗਈ ਸੀ ਕਿ 29 ਜਨਵਰੀ ਨੂੰ ਕਪੂਰਥਲਾ ਜਿਹੜਾ ਮੁਕੰਮਲ ਤੌਰ ਦੇ ਉੱਤੇ ਬੰਦ ਕੀਤਾ ਜਾਏਗਾ ਐਸਸੀ ਭਾਈਚਾਰੇ ਦੇ ਵੱਲੋਂ। ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਅੱਜ ਸਵੇਰੇ 9 ਵਜੇ ਬੰਦ ਸ਼ੁਰੂ, ਉਹਦਾ ਅਸਰ ਦੇਖਣਾ ਸ਼ੁਰੂ ਹੋ ਗਿਆ ਸੀ ਔਰ ਸ਼ਾਮ ਨੂੰ 5 ਵਜੇ ਤੱਕ ਇਹ ਬੰਦ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਸੁਲਤਾਨਪੁਰ ਦੇ ਵਿੱਚ ਵੀ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ। ਮਾਰਚ ਕੀਤੇ ਗਏ, ਐਸਸੀ ਭਾਈਚਾਰੇ ਦੇ ਵੱਲੋਂ ਵਿਰੋਧ ਕੀਤਾ ਗਿਆ ਇਸ ਚੀਜ਼ ਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਉਸ ਵਿਅਕਤੀ ਦੇ ਵੱਲ ਕੀਤੀ ਗਈ। ਔਰ ਉੱਥੇ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ ਦੇ ਪ੍ਰਧਾਨ ਸਰਵਣ ਗਿੱਲ ਹੋਣਾਂ ਦੇ ਵੱਲੋਂ ਦੱਸਿਆ ਗਿਆ ਕਿ ਸੁਲਤਾਨਪੁਰ ਦੇ ਵਿੱਚ ਵੀ ਅਸੀਂ ਮਾਰਚ ਕੱਢੇ ਨੇ ਔਰ ਮਾਰਚ ਕੱਢਣ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਪਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਸੀ ਉਸ ਨੂੰ ਚੱਕ ਦਿੱਤਾ। ਔਰ ਉਹਨਾਂ ਨੇ ਕਾਰਨ ਦੱਸੇ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਕੀ ਤੁਸੀਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ, ਅੱਜ ਦਾ ਬੰਦ ਦੀ ਕਾਲ ਤੁਸੀਂ ਦਿੱਤੀ ਸੀ, ਉਸ ਤੋਂ ਬਾਅਦ ਤੁਸੀਂ ਆਪਣਾ ਮਾਰਚ ਕੱਢਣ ਤੋਂ ਬਾਅਦ ਧਰਨਾ ਪ੍ਰਦਰਸ਼ਨ ਕਿਉਂ ਚੱਕ ਦਿੱਤਾ, ਕੀ ਤੁਹਾਡੀ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋ ਗਈ? ਤੇ ਉਹਨਾਂ ਨੇ ਦੱਸਿਆ ਕਿ ਨਹੀਂ, ਦਰਅਸਲ ਮੱਸਿਆ ਦੇ ਕਰਕੇ ਇੱਥੇ ਬੇਰ ਸਾਹਿਬ ਗੁਰਦੁਆਰਾ ਬਹੁਤ ਸਾਰੀ ਸੰਗਤ ਜਿਹੜੀ ਆ ਇਸ਼ਨਾਨ ਕਰਨ ਦੇ ਲਈ ਪਹੁੰਚਦੀ ਹੈ, ਇਸ ਕਰਕੇ ਉਸ ਸੰਗਤ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਹੋਵੇ ਬੰਦ ਦੇ ਨਾਲ, ਜਾਂ ਫਿਰ ਇਹ ਨਗਰ ਕੀਰਤਨ ਨਿਕਲਣਾ ਸੀ, ਨਗਰ ਕੀਰਤਨ ਨੂੰ ਦਿੱਕਤ ਨਾ ਹੋਵੇ ਕਿਸ ਤਰੀਕੇ ਦੀ, ਇਸ ਦੇ ਕਰਕੇ ਅਸੀਂ ਆਪ ਦਾ ਜਿਹੜਾ ਰੋਸ ਪ੍ਰਦਰਸ਼ਨ ਸੀ ਉਹ ਵੀ ਜ਼ਾਹਰ ਕਰ ਦਿੱਤਾ, ਪਰ ਸ਼ਹਿਰ ਨਿਵਾਸੀਆਂ ਦੀ ਸੁੱਖ ਸ਼ਾਂਤੀ ਲਈ ਔਰ ਉਹਨਾਂ ਦੇ ਭਲੇ ਦੇ ਲਈ ਕਹਿੰਦੇ ਕਿ ਅਸੀਂ ਇਸ ਚੀਜ਼ ਨੂੰ ਮੁਲਤਵੀ ਕਰ ਦਿੱਤਾ, ਚੱਕ ਦਿੱਤਾ, ਮਤਲਬ ਆਪਣਾ ਧਰਨਾ ਔਰ ਆਪਣਾ ਰੋਸ ਅਸੀਂ ਜ਼ਰੂਰ ਜ਼ਾਹਰ ਕੀਤਾ। ਉਹਨਾਂ ਨੇ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਕਿ ਮੱਸਿਆ ਦੇ ਕਰਕੇ ਵੱਡੀ ਪੱਧਰ ਦੇ ਉੱਤੇ ਜਿਹੜੀ ਸੰਗਤ ਆ ਰਹੀ ਸੀ ਉਹਨਾਂ ਨੂੰ ਦਿੱਕਤ ਨਾ ਹੋਏ, ਨਗਰ ਕੀਰਤਨ ਦੇ ਵਿੱਚ ਕਿਸੇ ਤਰੀਕੇ ਦੀ ਦਿੱਕਤ ਨਾ ਹੋਏ ਔਰ ਕੁਝ ਕਲੱਬਾਂ ਦੇ ਵਿੱਚ ਖੇਡ ਮੈਚ ਹੋਣੇ ਸੀਗੇ, ਉਹਨਾਂ ਨੂੰ ਜਿਹੜੇ ਦੂਰ ਦੁਰਾਡੇ ਤੋਂ ਲੋਕ ਇੱਥੇ ਆ ਰਹੇ ਨੇ ਉਹਨਾਂ ਨੂੰ ਦਿੱਕਤ ਨਾ ਹੋਏ, ਇਸ ਦੇ ਕਰਕੇ ਇਸ ਧਰਨੇ ਪ੍ਰਦਰਸ਼ਨ ਨੂੰ ਚੱਕ ਦਿੱਤਾ ਗਿਆ ਸੀ। ਔਰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਵੀ ਦਲਿਤ ਆਗੂ ਨੇ ਰਾਮਦਾਸ ਅਠਾਵਲੇ, ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਦੌਰਾ ਕੀਤਾ ਗਿਆ ਔਰ ਉਹਨਾਂ ਨੇ ਜਾ ਕੇ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਜਾ ਕੇ ਫੁੱਲ ਅਰਪਿਤ ਕੀਤੇ, ਉਹਨਾਂ ਨੇ ਨਤਮਸਤਕ ਹੋਏ ਔਰ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਵਿਅਕਤੀ ਦੇ ਵੱਲੋਂ ਐਸਾ ਕਾਰਨਾਮਾ ਕੀਤਾ ਗਿਆ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਵਿਅਕਤੀ ਐਸੀ ਕਿਸੇ ਵੀ ਮੰਦਭਾਗੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਕਈ ਵਾਰ ਸੋਚੇ ਜਾਂ ਫਿਰ ਉਸ ਦੇ ਅੰਦਰ ਐਸਾ ਜਿਹੜਾ ਸੋਚਣ ਦਾ ਉਹਦੇ ਅੰਦਰ ਕੋਈ ਐਸੀ ਗੱਲ ਵੀ ਨਹੀਂ ਆਣੀ ਚਾਹੀਦੀ ਕਿ ਬਾਬਾ ਸਾਹਿਬ ਦੀ ਕਿਸੇ ਮੂਰਤੀ ਦੇ ਨਾਲ ਜਾਂ ਸੰਵਿਧਾਨ ਦੇ ਨਾਲ ਕਿਸ ਤਰੀਕੇ ਦੀ ਛੇੜਛਾੜ ਕੀਤੀ ਜਾ ਸਕੇ। ਉਹਨਾਂ ਨੇ ਸਖਤ ਐਕਸ਼ਨ ਲੈਣ ਦੀ ਜਿਹੜੀ ਗੱਲ ਕੀਤੀ ਹੈ। ਸੋ ਇਹ ਸੀ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਈਆਂ ਜਾਣੀਆਂ ਬੜੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।